ਮਹਲਾ ਪੰਜਵਾਂ। ਲੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸੰਭਾਲਿਆ। ਲੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸੰਭਾਲਿਆ। ਹੋਈ ਰਾਜੇ ਰਾਮ ਕੀ ਰਖਵਾਲੀ, ਸੁਖ ਸਹਿਜ ਆਨੰਦ ਗੁਣ ਗਾਵ, ਮਨ ਤਨ ਦੇਹ ਸੁਖਾਲੀ। ਰਹਾਉ। ਪਤੇਤੀ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪਰਵਾਸਾ। ਬਖਸ਼ ਲਏ ਸਭ ਸੱਚੇ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਪਤੇਤੀ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪਰਵਾਸਾ। ਬਖਸ਼ ਲਏ ਸਭ ਸੱਚਾ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ ਸਾਹਿਬ ਜੀ। ਅਸ ਕਿਰਪਾਨ ਖੰਡੋ ਖੜਗ, ਤੁਪਕ ਤਵਰ ਅਰ ਤੀਰ। ਸੈਫ ਸਰੋਹੀ ਸਹਿਥੀ, ਯਹ ਹਮਾਰੇ ਪੀਰ। ਤੀਰ ਤੁਹੀ ਸੈਥੀ ਤੁਹੀ, ਤੁਹੀ ਤਵਰ ਤਰਵਾਰ। ਨਾਮ ਤਿਹਾਰੋ ਜੋ ਜਪੈ, ਭਏ ਸਿੰਧ ਭਵ ਪਾਰ। ਜਾਂ ਤੂੰ ਮੇਰਾ ਵੱਲ ਹੈ, ਤਾਂ ਕਿਆ ਮੋਹ ਛੰਦਾ। ਤੁਧ ਸਭ ਕਿਛ ਮੈਨੂੰ ਸੌਂਪਿਆ, ਜਾਂ ਤੇਰਾ ਬੰਦਾ। ਸੋ ਕਹੋ ਟਲ ਗੁਰ ਸੇਵੀਐ ਅਹਨਿਸ, ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ, ਤੁਧ ਡਿਠੈ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ ਸਿਰ ਸਾਂਭੈ, ਜਿਸ ਪਾਸ ਬੈਠਿਆ ਸੋਹੀਐ, ਜਿਸ ਪਾਸ ਬੈਠਿਆ ਸੋਹੀਐ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸੰਭਾਰਿਆ। ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸੰਭਾਰਿਆ। ਹੋਈ ਰਾਜੇ ਰਾਮ ਕੀ ਰਖਵਾਲੀ, ਸੁਖ ਸਹਿਜ ਆਨੰਦ ਗੁਣ ਗਾਵ, ਮਨ ਤਨ ਦੇਹ ਸੁਖਾਲੀ। ਰਹਾਉ। ਪਤਿਤੀ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪਰਵਾਸਾ। ਬਖਸ਼ ਲਏ ਸਭ ਸੱਚੇ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਪਤਿਤੀ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪਰਵਾਸਾ। ਬਖਸ਼ ਲਏ ਸਭ ਸੱਚਾ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਪਾਤਸ਼ਾਹ ਜੀ ਨੇ ਅੱਜ ਦੇ ਪਵਿੱਤਰ ਫਰਮਾਨ ਰਾਹੀਂ ਕੀ ਬਖਸ਼ਿਸ਼ ਕੀਤੀ ਹੈ, ਆਓ ਗੁਰੂ ਸ਼ਬਦ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ ਸੋਰਠ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਬਚਨ ਸ਼੍ਰੀ ਗ੍ਰੰਥ ਸਾਹਿਬ ਜੀ ਦੇ ਛੇ ਸੌ ਵੀਹ ਅੰਗ ਉੱਪਰ ਸੁਭਾਏ ਮਾਨ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਜਦੋਂ ਗੁਰੂ ਕਿਰਪਾ ਕਰਦਾ ਹੈ ਤੇ ਪਤਿਤ ਉਧਾਰਨ, ਗੰਦਿਆਂ ਨੂੰ ਵੀ ਚੰਗੇ ਬਣਾ ਲੈਂਦਾ ਹੈ, ਮਾੜਿਆਂ ਨੂੰ ਵੀ ਚੰਗੇ ਕਰ ਲੈਂਦਾ, ਉਹਦੀ ਪਾਵਰ ਹੈ। ਇਸ ਕਰਕੇ ਬੜੀ ਕਿਰਪਾ ਕੀਤੀ ਉਸਨੇ। ਹੋਈ ਰਾਜੇ ਰਾਮ ਕੀ ਰਖਵਾਲੀ, ਉਸਨੇ ਰਕਸ਼ਾ ਕੀਤੀ, ਕਿਉਂਕਿ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਮੇਂ ਜੋ ਗੁਰੂ ਪਿਆਰਿਓ ਮੁਗਲਾਂ ਦਾ ਰਾਜ ਸੀ, ਉਹ ਵੀ ਐਂਟੀ, ਉਹਨਾਂ ਦਾ ਸਕਾ ਭਰਾ ਪ੍ਰਿਥੀ ਚੰਦ ਉਹ ਵੀ ਉਹਨਾਂ ਦੇ ਐਂਟੀ। ਗੁਰੂ ਪਿਆਰਿਓ, ਪਰ ਉਹ ਕਹਿੰਦੇ ਸਾਡੇ ਨਾਲ ਇੱਕ ਪਰਮੇਸ਼ਰ ਹੈ। ਇੱਥੇ ਰਾਜਾ ਰਾਮ ਤੋਂ ਭਾਵ ਰਾਮਚੰਦਰ ਨਹੀਂ ਹੈਗਾ, ਇੱਥੇ ਰਾਜਿਆਂ ਦਾ ਰਾਜਾ ਨਮੋ ਰਾਜ ਰਾਜੇ ਨਮੋ ਸਾਜ ਸਾਜੇ ਪਰਮੇਸ਼ਰ ਹੈ। ਕਹੋ ਸਤਨਾਮ ਸੀ। ਜਦੋਂ ਸਿੱਖ ਉਸ ਤੋਂ ਸਮਰਪਣ ਹੋ ਜਾਂਦਾ ਹੈ ਤਾਂ ਫਿਰ ਉਹ ਸੰਭਾਲਦਾ। ਜਿਵੇਂ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਜਦ ਗੁਰਤਾ ਗੱਦੀ ਦੇ ਦਿੱਤੀ ਗੁਰੂ ਰਾਮਦਾਸ ਜੀ ਨੇ, ਪ੍ਰਿਥੀ ਚੰਦ ਉਲਟ ਹੋ ਗਿਆ, ਬਹੁਤ ਉੱਚਾ ਨੀਵਾਂ ਬੋਲਦਾ ਹੈ। ਔਰ ਇਧਰ ਗੁਰੂ ਪਿਆਰਿਓ ਕਰਮੋ ਉਹਦੀ ਘਰਵਾਲੀ ਵੀ ਉਹਨੂੰ ਤਾਨੇ ਮਾਰਦੀ ਹੈ ਬਈ ਜੇ ਤੂੰ ਗੁਰੂ ਰਾਮਦਾਸ ਜੀ ਦੀ ਸੇਵਾ ਕਰ ਲੈਂਦਾ, ਇਹ ਗੱਦੀ ਆਪਾਂ ਨੂੰ ਮਿਲਦੀ। ਆ ਜਿਹੜੀਆਂ ਕੀਮਤੀ ਪੁਸ਼ਾਕਾਂ ਮਾਤਾ ਗੰਗਾ ਜੀ ਦੇ ਵਾਸਤੇ ਕਸ਼ਮੀਰ ਤੋਂ ਕੋਈ ਬੜੇ ਕੀਮਤੀ ਰੇਸ਼ਮੀ ਕੱਪੜੇ ਜਿਸ ਵਿੱਚ ਸੋਨੇ ਦੀਆਂ ਤਾਰਾਂ ਚਮਕਦੀਆਂ ਸੀ, ਉਹ ਸੁੱਕਣੇ ਪਾਏ ਦੇਖ ਕੇ ਤੇ ਬੀਬੀ ਕਰਮੋ ਨੇ ਗੱਲ ਕਹੀ। ਤੇ ਅੱਗੋਂ ਪ੍ਰਿਥੀ ਚੰਦ ਕਹਿੰਦਾ ਫਿਰ ਕੀ ਹੋ ਗਿਆ, ਇਹਨਾਂ ਨੇ ਮਰ ਜਾਣਾ, ਇਹਨਾਂ ਦੇ ਕਿਹੜਾ ਕੋਈ ਜਵਾਕ ਹੋਇਆ, ਇਹ ਸਾਰਾ ਤੇਰਾ ਹੀ ਹੋਣਾ ਹੈ। ਕਹੋ ਸਤਨਾਮ ਸੀ, ਆਪਾਂ ਨੂੰ ਮਿਲ ਜਾਣਾ। ਇਹ ਗੱਲ ਕਿਤੇ ਕਰਮੋ ਦੀ ਨੌਕਰਾਣੀ ਨੇ ਸੁਣ ਲਈ ਤੇ ਉਹ ਨੌਕਰਾਣੀ ਨੇ ਮਾਤਾ ਗੰਗਾ ਜੀ ਦੇ ਘਰ ਸੇਵਾ ਕਰਨ ਵਾਲੀ ਬੀਬੀ ਦੇ ਨਾਲ ਗੱਲ ਸਾਂਝੀ ਕਰ ਲਈ। ਉਸ ਬੀਬੀ ਤੋਂ ਵੀ ਨਾ ਰਿਹਾ ਗਿਆ, ਉਹਨੇ ਜਾ ਕੇ ਮਾਤਾ ਗੰਗਾ ਜੀ ਨੂੰ ਦੱਸਤਾ। ਕਹਿੰਦੀ ਸ਼ਰੀਕ ਤਾਂ ਸ਼ਰੀਕ ਹੀ ਹੁੰਦੇ ਆ। ਆਹ ਦੇਖ ਲਓ ਮਾਤਾ ਜੀ, ਤੁਹਾਡੇ ਭਰਾ ਵੱਡੇ ਜੇਠ ਕੀ ਸੋਚਦੇ ਆ, ਕੀ ਹੋ ਗਿਆ। ਕੱਲ ਕਿਤੇ ਗੱਲ ਚੱਲੀ, ਆਪਾਂ ਉਹ ਜਾ ਧੁੱਪ ਲਵਾਉਣ ਨੂੰ ਰੇਸ਼ਮੀ ਕੱਪੜੇ ਸੁੱਕਣੇ ਪਾਏ ਸੀ ਉੱਪਰ ਧੁੱਪੇ। ਉਹ ਕਹਿੰਦੀ ਜੇ ਤੂੰ ਗੁਰੂ ਦਾ ਸੇਵਾ ਕਰਦਾ ਤੇ ਤੈਨੂੰ ਗੱਦੀ ਮਿਲਦੀ, ਗੱਲ ਤਾਂ ਠੀਕ ਸੀ ਕਰਮੋਂ ਦੀ, ਪਰ ਸੋਚ ਪ੍ਰਿਥੀ ਚੰਦ ਦੀ ਮਾੜੀ ਹੈ, ਕਿਉਂਕਿ ਸੇਵਾ ਕਰਕੇ ਸਭ ਕੁਝ ਮਿਲਦਾ, ਬਿਨਾਂ ਸੇਵਾ ਤੋਂ ਕੁਝ ਨਹੀਂ ਮਿਲਦਾ। ਪਰ ਉਹਨੇ ਉਲਟ ਸੋਚਿਆ, ਕਹਿੰਦਾ ਇਹਨਾਂ ਦੇ ਕਿਹੜਾ ਕੋਈ ਬੱਚਾ ਹੋਇਆ, ਇਹਨਾਂ ਨੇ ਮਰ ਜਾਣਾ, ਮੁੜ ਕੇ ਗੱਦੀ ਆਪਣੀ ਹੋਈਆਂ, ਤੇ ਫਿਰ ਐਂਟੀ ਹੋ ਗਿਆ। ਉੱਥੋਂ ਬੜੇ ਤੀਰ ਲੱਗਿਆ ਮਾਤਾ ਗੰਗਾ ਜੀ ਨੂੰ। ਫਿਰ ਪਾਤਸ਼ਾਹ ਕੋਲ ਗੱਲ ਕਰਦੇ ਆ, ਪਾਤਸ਼ਾਹ ਕਹਿੰਦੇ ਗੰਗਾ ਇਹ ਚੀਜ਼ਾਂ ਤਾਂ ਸੇਵਾ ਨਾਲ ਮਿਲਦੀਆਂ, ਕਹੋ ਸਤਨਾਮ, ਗੱਲ ਤਾਂ ਸਹੀ ਹੈ। ਹੁਣ ਜੇ ਤੈਨੂੰ ਪੁੱਤਰ ਦੀ ਲੋੜ ਹੈ ਤੇ ਫਿਰ ਤੂੰ ਏਦਾਂ ਕਰ, ਗੁਰੂ ਨਾਨਕ ਦੇ ਘਰ ਦਾ ਸਭ ਤੋਂ ਮਹਾਨ ਸਿੱਖ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਹਨ, ਜੋ ਬੀੜ ਸਾਹਿਬ ਦੀ ਸੇਵਾ ਸੰਭਾਲ ਕਰਦੇ ਆ, ਉਹਨਾਂ ਦੀ ਸੇਵਾ ਕਰੋ। ਉਹਨਾਂ ਦੇ ਲਈ ਬਚਨ ਕਰ ਦਿੱਤਾ ਜੀ, ਉਹਨਾਂ ਨੇ ਅਰਦਾਸ ਕਰ ਦਿੱਤੀ ਆਪਣੇ ਵਾਸਤੇ ਤਾਂ ਜ਼ਰੂਰ ਆਪਣੇ ਘਰ ਪੁੱਤਰ ਹੋ ਜਾਵੇਗਾ।
ਕੀ ਗੱਲ ਵੀ ਗੁਰੂ ਸਾਹਿਬ ਨੇ ਏਦਾਂ ਕੀਤਾ? ਗੁਰੂ ਸਾਹਿਬ ਤਾਂ ਖੁਦ ਮਾਲਕ ਹੈ, ਪਰ ਨਹੀਂ, ਉਹਨਾਂ ਨੇ ਇੱਕ ਐਸਾ ਸਿਸਟਮ ਸਾਡੇ ਵਾਸਤੇ ਚਲਾਇਆ ਵੀ ਸੇਵਾ ਕਰਕੇ ਤੇ ਅਰਦਾਸ ਬੇਨਤੀ ਕਰਕੇ ਕੰਮ ਹੋਇਆ ਕਰਦੇ ਆ। ਉਹਨਾਂ ਨੇ ਆਪਦੇ ਘਰੇ ਵੀ ਆਪਣਾ ਬਚਨ ਨਹੀਂ ਕੀਤਾ ਕਿ ਕੋਈ ਨਹੀਂ ਗੰਗਾ ਹੋ ਜਾਊਗਾ, ਇੱਕ ਕਹਿਣੀ ਆ ਦੋ ਹੋ ਜਾਣਗੇ, ਜਮਾ ਨਹੀਂ ਕਿਹਾ। ਆਪ ਜੀ ਸਾਖੀ ਜਾਣਦੇ ਹੋ, ਮੈਂ ਲੰਮੀ ਨਾ ਕਰਾਂ। ਤੇ ਅਖੀਰ ਬਾਬਾ ਬੁੱਢਾ ਜੀ ਨੇ ਬਚਨ ਕਰ ਦਿੱਤੇ। ਪਹਿਲਾ ਬਚਨ ਹੋ ਗਿਆ ਭੱਜ ਨਾ ਪੈਣ ਦਾ, ਉਹ ਵੀ ਕੰਮ ਦਾ ਹੀ ਸੀਗਾ। ਤਾਂ ਇੱਧਰ ਮਾਤਾ ਗੰਗਾ ਜੀ ਦੇ ਲਈ ਦੂਸਰਾ ਬਚਨ ਹੋ ਗਿਆ, ਐਸਾ ਪੁੱਤਰ ਆਵੇਗਾ ਜਿਹੜਾ ਜ਼ਾਲਮਾਂ ਦੇ ਸਿਰ ਇਉਂ ਗੰਢੇ ਵਾਂਗੂ ਫੇਹ ਦਿਆ ਕਰੇਗਾ। ਸਪੁੱਤਰ ਹੋ ਗਿਆ। ਤਾਂ ਗੁਰੂ ਪਿਆਰਿਓ ਸਪੁੱਤਰ ਦੀ ਸੰਭਾਵਨਾ ਬਣ ਗਈ ਹੈ। ਇੱਧਰ ਗੁਰੂ ਪਿਆਰਿਓ ਜਦੋਂ ਪ੍ਰਿਥੀ ਚੰਦ ਨੂੰ ਪਤਾ ਲੱਗਿਆ ਕਰਮੋਂ ਨੂੰ ਵੀ ਇਹਨਾਂ ਦੇ ਘਰ ਤਾਂ ਬੱਚਾ ਹੋਣ ਵਾਲਾ ਹੋ ਗਿਆ, ਤੇ ਉਸ ਵੇਲੇ ਫਿਰ ਗੁਰੂ ਪਿਆਰਿਓ ਸੁਲੀ ਖਾਨ ਜਰਨੈਲ ਹੈ ਜਹਾਂਗੀਰ ਦਾ, ਉਸ ਦੇ ਨਾਲ ਗੰਢ ਸੰਢ ਕੀਤੀ। ਗੁਰੂ ਪਿਆਰਿਓ ਉਹਦੇ ਨਾਲ ਪੱਗ ਵਟਾਈ, ਉਹਨੂੰ ਕਹਿਣ ਲੱਗਿਆ ਤੂੰ ਐਸ ਮੇਰੇ ਭਰਾ ਨੂੰ ਤੇ ਮੇਰੇ ਉਸ ਦੀ ਘਰਵਾਲੀ ਨੂੰ ਜਾ ਕੇ ਜੇਲ੍ਹ 'ਚ ਕਰ ਦੇ, ਗੱਦੀ ਦਾ ਮਾਲਕ ਮੈਂ ਸੀਗਾ, ਮੇਰੇ ਪਿਓ ਨੇ ਧੱਕਾ ਕੀਤਾ, ਬਾਬੇ ਬੁੱਢੇ ਵਰਗਿਆਂ ਨੇ ਧੱਕਾ ਕੀਤਾ, ਇਸ ਕਰਕੇ ਇਹਨਾਂ ਨੂੰ ਲੈ ਜਾ। ਸੁਲੀ ਖਾਨ ਮੰਨ ਗਿਆ, ਉਹ ਫੜਨ ਵਾਸਤੇ ਆਇਆ। ਜਦੋਂ ਪਤਾ ਲੱਗਿਆ ਤੇ ਪਾਤਸ਼ਾਹ ਜੀ ਨੂੰ ਸੁਨੇਹਾ ਮਿਲਿਆ, ਪਾਤਸ਼ਾਹ ਜੀ ਪਰਿਵਾਰ ਸਮੇਤ ਗੁਰੂ ਪਿਆਰਿਓ ਚਲੇ ਗਏ। ਤੇ ਜਿਸ ਵੇਲੇ ਗੁਰੂ ਪਿਆਰਿਓ ਚਲੇ ਗਏ ਤੇ ਉੱਥੇ ਸਾਹਿਬਜ਼ਾਦੇ ਦਾ ਜਨਮ ਹੋਇਆ ਹਰਗੋਬਿੰਦ ਸਾਹਿਬ ਜੀ ਦਾ। ਇਹਨੇ ਮਗਰ ਇੱਕ ਪਹਿਲਾਂ ਦਾਈ ਭੇਜੀ ਜੋ ਕਿ ਆਪਣੇ ਦੁੱਧਾਂ ਨੂੰ ਜ਼ਹਿਰ ਲਾ ਕੇ ਚਲੀ ਗਈ ਉਹਨੂੰ ਮਾਰਨ ਵਾਸਤੇ। ਫਿਰ ਜਦੋਂ ਵੱਡੇ ਹੋਏ ਥੋੜਾ ਵਿਹੜੇ 'ਚ ਭੱਜਣ ਦੌੜਨ ਲੱਗੇ, ਇੱਕ ਜੋਗੀ ਭੇਜਤਾ, ਸੱਪ ਛੱਡ ਦਿੱਤਾ। ਉਹ ਸੱਪ ਵੀ ਹਰਗੋਬਿੰਦ ਸਾਹਿਬ ਨੇ ਬੱਚਿਆਂ ਦੀ ਖੇਡ ਵਾਂਗੂ ਫੜ ਕੇ ਸ੍ਰੀ ਕੋਲ ਥੱਲੇ ਘਸਾਉਣ ਲੱਗੇ, ਉਹਦਾ ਸਿਰ ਫੁੱਟ ਗਿਆ, ਮਾਤਾ ਗੰਗਾ ਨੇ ਚੱਕ ਲਿਆ। ਤਾਂ ਗੁਰੂ ਪਿਆਰਿਓ ਫਿਰ ਮਾਤਾ ਗੰਗਾ ਜੀ ਕਹਿੰਦੇ ਜੀ ਇੱਥੇ ਕੋਈ ਆਪਣਾ ਦੁਸ਼ਮਣ ਹੈ, ਆਪਾਂ ਆਪਣੇ ਪਿੰਡ ਚੱਲੀਏ। ਤਾਂ ਫਿਰ ਪਿੰਡ ਆ ਗਏ। ਉੱਥੇ ਜਿਹੜਾ ਬੱਚਾ ਚੱਕਦਾ ਸੀ ਹਰਗੋਬਿੰਦ ਸਾਹਿਬ ਨੂੰ, ਉਹਦੇ ਰਾਹੀਂ ਜ਼ਹਿਰ ਦੇਣ ਦੀ ਕੋਸ਼ਿਸ਼ ਕੀਤੀ, ਪਰ ਬਾਰ-ਬਾਰ ਬਚਤ ਹੁੰਦੀ ਰਹੀ। ਗੁਰੂ ਅਰਜਨ ਦੇਵ ਜੀ ਜਦੋਂ ਵੀ ਕੋਈ ਘਟਨਾ ਘਟਦੇ ਆ ਉਹਦਾ ਸ਼ੁਕਰੀਆ ਕਰਦੇ ਆ, ਆਪਣੇ ਬਾਲਕ ਆਪ ਰੱਖਿਆਨ ਪਾਰ ਬ੍ਰਹਮ ਗੁਰਦੇਵ। ਹੁਣ ਇੱਥੇ ਸਤਿਗੁਰੂ ਪਾਤਸ਼ਾਹ ਉਹਨਾਂ ਲੋਕਾਂ ਦੇ ਲਈ ਅਰਦਾਸ ਕਰਦੇ ਨੇ ਬਈ ਇਹਨਾਂ ਨੂੰ ਵੀ ਸੁਧਾਰ ਦਿਓ ਮਹਾਰਾਜ, ਇਹਨਾਂ ਤੇ ਵੀ ਕਿਰਪਾ ਕਰੋ, ਇਹਨਾਂ ਨੂੰ ਸੁਮੱਤ ਬਖਸ਼ੋ, ਇਹਨਾਂ ਦਾ ਜੀਵਨ ਸਫਲਾ ਹੋ ਜੇ। ਗੁਰੂ ਤਾਂ ਇਹੀ ਸੋਚਦਾ ਨਾ, ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ ਤਿਸ ਦਾ ਬੁਰਾ ਕਿਉਂ ਹੋਏ। ਜੇ ਅਸੀਂ ਕਿਸੇ ਦਾ ਬੁਰਾ ਸੋਚਾਂਗੇ ਫਿਰ ਸਾਡਾ ਬੁਰਾ ਹੋਊਗਾ ਹੋਊਗਾ। ਇਹ ਸਾਇੰਟੀਫਿਕ ਗੱਲ ਹੈ ਗੁਰੂ ਅਰਜਨ ਦੇਵ ਜੀ ਦੀ। ਤਾਂ ਉਹ ਸਲਾਹ ਦਿੰਦੇ ਆ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਤਾਂ ਅੱਜ ਕੀ ਕਹਿੰਦੇ ਨੇ, ਸੋਰਠ ਮਹੱਲਾ ਪੰਜਵਾਂ, ਦੁਰਤ ਗਵਾਇਆ ਹਰ ਪ੍ਰਭ ਆਪੇ। ਦੁਰਤ ਮਾੜੀ ਸੋਚ, ਸੁਰਤ ਪਰਮੇਸ਼ਰ ਨਾਲ ਜੁੜੀ ਹੋਈ ਸੁਰਤ, ਤੇ ਦੁਰਤ ਪਰਮੇਸ਼ਰ ਤੋਂ ਐਂਟੀ ਚੱਲਣ ਵਾਲੀ ਸੁਰਤ, ਮਾੜੀ ਸੋਚ। ਅਕਾਲ ਪੁਰਖ ਨੇ ਕਿਰਪਾ ਕੀਤੀ, ਗੁਰੂ ਨੇ ਕਿਰਪਾ ਕੀਤੀ, ਮੇਰੇ ਅੰਦਰੋਂ ਮਾੜੀ ਸੋਚ ਖਤਮ ਕਰ ਦਿੱਤੀ ਹੈ। ਹਰ ਪ੍ਰਭ ਆਪੇ ਸਭ ਸੰਸਾਰ ਉਭਾਰਿਆ, ਮੇਰੇ ਅੰਦਰੋਂ ਨਹੀਂ, ਸਾਰੇ ਸੰਸਾਰ ਦੇ ਅੰਦਰੋਂ ਹੀ ਉਹ ਕਿਰਪਾ ਕਰਕੇ ਉਹਨਾਂ ਨੂੰ ਮਾਰਗਦਰਸ਼ਨ ਕਰ ਰਿਹਾ ਹੈ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਉਹਨੇ ਕਿਉਂ ਇਹ ਕੰਮ ਕੀਤਾ? ਆਪਣਾ ਬਿਰਦ ਸਮਾਰਿਆ, ਕਿਉਂਕਿ ਉਹਦਾ ਸੁਭਾਅ ਹੈ। ਕਿਉਂ ਸੁਭਾਅ ਹੈ? ਕਿਉਂਕਿ ਅਸੀਂ ਸਾਰੇ ਉਸ ਬਾਪ ਦੇ ਬੱਚੇ ਹਾਂ, ਤੇ ਫਿਰ ਉਹ ਨਹੀਂ ਸੰਭਾਲੂਗਾ ਤੇ ਹੋਰ ਕੌਣ ਸੰਭਾਲੂਗਾ? ਕੋਈ ਸਤਨਾਮ। ਕੱਲ ਭਾਦੋਂ ਵੀ ਮਹੀਨਾ ਪੜ੍ਹਿਆ ਸੀ ਨਾ, ਕਹਿੰਦੇ ਕੌਣ ਦੁਖੀ ਹੁੰਦਾ ਹੈ? ਭਾਦੋਂ ਹੈ ਭਰਮ ਭੁਲਾਣੀਆਂ, ਦੂਜਾ ਲੱਗਾ ਹੇਤ। ਜਦੋਂ ਉਸ ਮਾਲਕ ਨੂੰ ਛੱਡ ਕੇ ਥਾਂ ਥਾਂ ਜਾਂਦੇ ਹਾਂ, ਫਿਰ ਅਸੀਂ ਦੁਖੀ ਹੁੰਦੇ ਹਾਂ। ਜਦੋਂ ਅਸੀਂ ਉਹਦੀ ਸ਼ਰਨ ਵਿੱਚ ਆ ਗਏ ਤੇ ਉਹ ਸਾਡੇ ਸਿਰ ਤੇ ਹੱਥ ਰੱਖ ਕੇ ਸਾਡਾ ਮਤ ਬਦਲਦਾ ਹੈ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸੰਭਾਰਿਆ, ਉਹ ਆਪਣੇ ਸੁਭਾਅ ਨੂੰ ਨਹੀਂ ਛੱਡਦਾ। ਇੱਕ ਸਾਧੂ ਨਹਿਰ ਦੇ ਕਿਨਾਰੇ ਬੈਠਾ, ਕੋਲ ਚੇਲਾ ਬੈਠਾ, ਇੱਕ ਠੂਹਾ ਜਾ ਰਿਹਾ ਰੁੜਦਾ। ਸਾਧੂ ਨੇ ਹੱਥ ਪਾਇਆ, ਬਾਹਰ ਕੱਢ ਦਈਏ। ਜਦੋਂ ਬਾਹਰ ਨੂੰ ਆਇਆ ਤੇ ਉਹਨੇ ਡੰਗ ਮਾਰਨ ਦੀ ਕੋਸ਼ਿਸ਼ ਕੀਤੀ, ਹੱਥ ਹੱਲਿਆ, ਡਿੱਗ ਪਿਆ। ਸਾਧੂ ਨੇ ਫਿਰ ਹੱਥ ਪਾ ਕੇ ਚੱਕਣ ਦੀ ਕੋਸ਼ਿਸ਼ ਕੀਤੀ, ਚਾਰ ਪੰਜ ਵਾਰੀ ਚੱਕਿਆ, ਪਰ ਜਦੋਂ ਪਾਣੀ ਤੋਂ ਬਾਹਰ ਆਉਂਦਾ ਡੰਗ ਮਾਰਦਾ। ਚੇਲਾ ਕਹਿੰਦਾ ਛੱਡੋ ਮਹਾਰਾਜ, ਕਿਉਂ ਤੁਸੀਂ ਇਹਦੇ ਮਗਰ ਪਏ ਹੋ, ਜਾਣ ਦਿਓ ਪਰੇ, ਮਰਨ ਦਿਓ, ਮਰਦਾ। ਕਹਿੰਦੇ ਯਾਰ ਇਹ ਏਦਾਂ ਕਿਉਂ ਕਰਦਾ ਹੈ? ਕਹਿੰਦੇ ਇਹਦਾ ਸੁਭਾਅ ਹੈ ਡੰਗ ਮਾਰਨਾ, ਇਹਦਾ ਸੁਭਾਅ ਹੈ। ਕਹਿੰਦੇ ਫਿਰ ਇਹਦਾ ਸੁਭਾਅ ਡੰਗ ਮਾਰਨਾ ਤੇ ਮੇਰਾ ਸੁਭਾਅ ਬਚਾਉਣਾ, ਤੇ ਸੁਭਾਅ ਮੈਂ ਵੀ ਆਪਦਾ ਨਹੀਂ ਛੱਡਦਾ। ਕਹੋ ਸਤਨਾਮ। ਐਸਾ ਪਰਮੇਸ਼ਰ ਦਾ ਸੁਭਾਅ ਹੈ। ਆਪਣਾ ਬਿਰਦ ਸਮਾਰਿਆ, ਬਿਰਦ ਹੁੰਦਾ ਸੁਭਾਅ। ਹੋਈ ਰਾਜੇ ਰਾਮ ਕੀ ਰਖਵਾਲੀ, ਚੌਗਿਰਦ ਹਮਾਰੇ ਰਾਮ ਕਾਰ ਦੁਖ ਲੱਗੈ ਨ ਭਾਈ। ਇੱਥੇ ਰਾਮ ਦਾ ਸ਼ਬਦ ਜਿਹੜਾ ਹੈ ਉਹ ਪਰਮੇਸ਼ਰ ਦੇ ਵਾਸਤੇ ਵਰਤਿਆ ਗਿਆ ਸਾਰੀ ਬਾਣੀ ਦੇ ਵਿੱਚ। ਜਿੱਥੇ ਰਾਮਚੰਦਰ ਵਾਸਤੇ ਵਰਤਿਆ ਉਹ ਸਪੈਸ਼ਲ ਲਿਖਿਆ ਹੋਇਆ। ਪਾਂਡੇ ਤੁਮਰਾ ਰਾਮਚੰਦ ਵੀ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ। ਇਸ ਕਰਕੇ ਇੱਥੇ ਰਾਮ ਸ਼ਬਦ ਪਰਮੇਸ਼ਰ ਨੂੰ ਸੰਬੋਧਨ ਹੈ। ਹੋਈ ਰਾਜੇ ਰਾਮ ਕੀ ਰਖਵਾਲੀ, ਸੁਖ ਸਹਿਜ ਆਨੰਦ ਗੁਣ ਗਾਵੋ। ਆਓ ਆਪਣੇ ਤੇ ਕਿਰਪਾ ਹੈ, ਉਹ ਆਪਣੇ ਚਾਰ ਚੁਫੇਰਿਓਂ ਆਪਾਂ ਨੂੰ ਸੰਭਾਲ ਕੇ ਰੱਖਦਾ ਹੈ। ਜਿਵੇਂ ਗੁਰੂ ਪਿਆਰੋ ਪੰਛੀ ਆਪਣੇ ਬੱਚਿਆਂ ਨੂੰ ਖੰਭਾਂ ਥੱਲੇ ਦੇ ਕੇ ਰੱਖਦਾ ਹੈ ਜਦੋਂ ਵੀ ਖਤਰਾ ਭਾਂਪਦਾ ਹੈ, ਤਾਂ ਐਸਾ ਹੀ ਉਹ ਪਰਮੇਸ਼ਰ ਹੈ। ਆਓ ਉਹਦੇ ਨਾਲ ਜੁੜੀਏ। ਉਹ ਮਨ ਤੇ ਤਨ ਕਰਕੇ, ਸਰੀਰ ਕਰਕੇ ਸਾਨੂੰ ਸੁੱਖ ਬਖਸ਼ਣ ਵਾਲਾ ਹੈ ਪਰਮੇਸ਼ਰ। ਸੁਖ ਸਹਿਜ ਆਨੰਦ ਗੁਣ ਗਾਵੋ, ਆਓ ਅਸੀਂ ਉਹਦੇ ਗੁਣ ਗਾਈਏ। ਮਨ ਤਨ ਦੇਹ ਸੁਖਾਲੀ, ਸਾਡਾ ਮਨ ਤੇ ਤਨ ਸੌਖਾ ਹੋ ਸਕਦਾ ਹੈ। ਰਹਾਉ ਪਤਿਤ ਉਧਾਰਨ ਸਤਿਗੁਰ ਮੇਰਾ। ਸਿੱਖੋ ਆਪਣਾ ਸਤਿਗੁਰੂ ਬੜਾ ਹੀ ਚੰਗਾ ਹੈ। ਕੌਡੇ ਰਾਖਸ਼ ਵਰਗਿਆਂ ਨੂੰ ਭੂਮੀ ਚੋਰ ਸੱਜਣ ਠੱਗ ਵਰਗਿਆਂ ਗੰਦਿਆਂ ਨੂੰ ਵੀ ਚੰਗੇ ਬਣਾ ਗਿਆ। ਕਹੋ ਸਤਨਾਮ ਸ੍ਰੀ।
ਮਲਕ ਭਾਗੋ ਨੂੰ ਵੀ ਚੰਗਾ ਬਣਾ ਦੇਣਾ ਸੀ ਜੇ ਉਹ ਮਾਫੀ ਮੰਗ ਲੈਂਦਾ, ਪਰ ਉਹ ਮੰਤਰੀ ਸੀ, ਉਹ ਹੰਕਾਰ ਕਰ ਗਿਆ, ਕਹਿੰਦਾ ਮੈਂ ਬਦਲਾ ਲਊਂਗਾ, ਇਹ ਸਾਧ ਨੇ ਮੇਰੇ ਲੰਗਰ 'ਚ ਬੇਇੱਜ਼ਤੀ ਕੀਤੀ ਆ। ਕਹੋ ਸਤਨਾਮ। ਫਿਰ ਬਦਲਾ ਤਾਂ ਕੀ ਲੈਣਾ ਸੀ, ਆਪ ਹੀ ਖਤਮ ਹੋ ਗਿਆ। ਗੁਰੂ ਕਿਰਪਾ ਕਰਨ। ਮੇਰਾ ਮਾਲਕ ਸਭ ਦਾ ਭਲਾ ਲੋਚਦਾ ਹੈ, ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ। ਸਤਿਗੁਰੂ ਅਰਜਨ ਦੇਵ ਜੀ ਸਾਡੇ ਵਾਸਤੇ ਪਰਮੇਸ਼ਰ ਅੱਗੇ ਸੰਬੋਧਨ ਹੋ ਕੇ ਬੇਨਤੀ ਕਰਦੇ ਨੇ, ਮੈਨੂੰ ਉਹਦਾ ਭਰਵਾਸਾ ਹੈ, ਮਹਾਰਾਜ ਕਿਰਪਾ ਕਰੋ। ਬਖਸ਼ ਲਏ ਸਭ ਸੱਚੇ ਸਾਹਿਬ, ਇਹਨਾਂ ਸਾਰਿਆਂ ਨੂੰ ਬਖਸ਼ ਲੈ। ਜਿਸ ਵੇਲੇ ਜਨਕ ਰਾਜੇ ਨੂੰ ਗਿਆਨ ਕਰਾਉਣ ਵਾਸਤੇ ਬਹੁਤ ਸਾਰੇ ਪੰਡਤ ਤੇ ਰਿਸ਼ੀ ਮੁਨੀ ਇਕੱਠੇ ਹੋ ਗਏ ਨਾ, ਉਹ ਗਿਆਨ ਨਾ ਕਰਾ ਸਕੇ। ਰਾਜਾ ਕਹਿੰਦਾ ਜਿਹੜਾ ਇੱਕ ਵਾਰੀ ਮੈਨੂੰ ਚੇਲਾ ਬਣਾਉਣ ਵਾਸਤੇ ਇੱਥੇ ਆ ਗਿਆ ਗਿਆਨ ਦੇਣ ਵਾਸਤੇ, ਜੇ ਮੈਨੂੰ ਉਹ ਗਿਆਨ ਨਾ ਕਰਵਾ ਸਕਿਆ ਮੁੜ ਕੇ ਮੈਂ ਘਰੇ ਨਹੀਂ ਜਾਣ ਦੇਣਾ। ਪਰ ਬਹੁਤ ਸਾਰੇ ਲਾਲਚ ਕਰਕੇ ਆ ਗਏ ਵੀ ਰਾਜਾ ਚੇਲਾ ਬਣ ਗਿਆ, ਫਿਰ ਜੋ ਮਰਜ਼ੀ ਮੰਗੀ ਚੱਲੋ। ਜਦ ਅਸ਼ਟਾਵਕਰ ਨੇ ਗਿਆਨ ਕਰਾਤਾ ਤੇ ਗਿਆਨ ਕਰਾਉਣ ਤੋਂ ਬਾਅਦ ਕਹਿੰਦੇ ਰਾਜਾ ਸਾਹਿਬ ਆਹ ਫੜੋ ਚਾਬੀਆਂ ਤੇ ਰਾਜ ਕਰੋ। ਕਹਿੰਦਾ ਮੈਂ ਤਾਂ ਰਾਜ ਨਹੀਂ ਕਰਦਾ ਹੁਣ, ਮੈਂ ਤਾਂ ਜੋ ਤੁਸੀਂ ਗਿਆਨ ਦਿੱਤਾ ਮੈਂ ਤਾਂ ਇਹੀ ਕੁਝ ਸਿਮਰਨ ਭਜਨ ਬੰਦਗੀ ਕਰੂੰਗਾ। ਕਹਿੰਦੇ ਨਹੀਂ, ਰਾਜ ਤੈਨੂੰ ਕਰਨਾ ਪੈਣਾ, ਤੂੰ ਰਾਜ ਕਰ। ਐਦੋਂ ਪਹਿਲਾਂ ਕਹਿੰਦਾ ਸੀ ਮੇਰਾ ਰਾਜ ਹੈ, ਅੱਧਾ ਦੇ ਦੂੰਗਾ, ਪਰ ਹੁਣ ਇਹ ਰਾਜ ਤੇਰਾ ਨਹੀਂ, ਤੈਨੂੰ ਇਹ ਸਮਝੇ ਗੁਰੂ ਨੇ ਦਿੱਤਾ ਹੈ। ਕਹੋ ਸਤਨਾਮ। ਫਿਰ ਉਹਨੂੰ ਚਾਬੀਆਂ ਫੜਾ ਕੇ ਤਖਤ ਸੌਂਪਤਾ ਵਾਪਸ। ਕਹਿੰਦਾ ਹੋਰ ਦੱਸੋ ਕੀ ਸੇਵਾ ਕਰਾਂ? ਕਹਿੰਦੇ ਆ ਜਿਹੜੇ ਬਿਠਾਏ ਆ ਨਾ, ਇਹਨਾਂ ਸਾਰਿਆਂ ਨੂੰ ਛੱਡ ਦੇ, ਜਾਣ ਦੇ ਘਰੇ। ਕਹੋ ਸਤਨਾਮ। ਤੂੰ ਇਹਨਾਂ ਤੋਂ ਕੀ ਕਰਾਉਣਾ ਰੱਖ। ਤੋ ਉਹਨਾਂ ਸਾਰਿਆਂ ਨੂੰ ਛੁਡਾ ਦਿੱਤਾ ਅਸ਼ਟਾਵਕਰ ਨੇ। ਐਸੇ ਬ੍ਰਹਮ ਗਿਆਨੀ ਪਰਮੇਸ਼ਰ ਦੇ ਪਿਆਰੇ, ਆਓ ਸਤਿਗੁਰੂ ਸਾਡੇ ਵਾਸਤੇ ਬੇਨਤੀ ਕਰਦੇ ਆ, ਅਸੀਂ ਵੀ ਗੁਰੂ ਚਰਨਾਂ ਨਾਲ ਜੁੜੇ ਰਹੀਏ। ਬਖਸ਼ ਲਏ ਸਭ ਸੱਚੇ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਜਦੋਂ ਗੁਰੂ ਨਾਨਕ ਸਾਡੇ ਵਾਸਤੇ ਅਰਦਾਸ ਕਰਦਾ ਹੈ, ਗੁਰੂ ਸਾਡੇ ਵਾਸਤੇ ਲੋਚਦਾ ਹੈ, ਫਿਰ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਉਹਨਾਂ ਦੇ ਨਾਲ ਜੁੜੇ ਰਹੀਏ। ਗੁਰੂ ਕਿਰਪਾ ਕਰਨ। ਪਾਤਸ਼ਾਹ ਜੀ ਦੀ ਬਖਸ਼ਿਸ਼। ਇਹ ਪਵਿੱਤਰ ਫਰਮਾਨ ਸੀ ਅੱਜ ਦਾ ਜੋ ਆਪ ਜੀ ਨੇ ਸਰਵਣ ਕੀਤਾ। ਵਿਚਾਰਾ ਇੱਥੇ ਰੋਕਦੇ ਹਾਂ, ਕੜਾਹ ਪ੍ਰਸ਼ਾਦੀਆਂ ਦੇਗਾਂ ਪ੍ਰਾਪਤ ਕਰੀਏ। ਗੁਰੂ ਪਾਤਸ਼ਾਹ ਕਿਰਪਾ ਕਰਨ। ਬੁਲਾਓ ਫਤਿਹ ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ।